ਥੋੜ੍ਹੀ ਬਹੁਤੀ ਨਾਂਹ-ਨੁੱਕਰ ਪਿੱਛੋਂ ਸੱਤਿਆ ਕਸੂਰ ਆਉਣਾ ਮੰਨ ਗਈ। ਹੋਰ ਚਾਰਾ ਵੀ ਕੀ ਸੀ? ਇੱਕ ਦਿਨ ਜੱਗੀ ਦੋ ਦਲਾਲ ਤੇ ਇੱਕ ਬੁੱਢੀ ਅੱਡੇ ਵਾਲੀ ਨੂੰ ਨਾਲ ਲੈ ਆਇਆ ਸੀ। ਉਹਨੇ ਬੜੀ ਬੇਲਿਹਾਜ਼ੀ ਨਾਲ ਹੱਸਦਿਆਂ ਕਿਹਾ ਸੀ, "ਵੇਖ ਸੱਤੀ, ਇਹ ਦਲਾਲ ਲਖਨਊ ਦਾ ਏ ਤੇ ਇਹ ਬੰਬਈ ਦਾ। ਇਹ ਬਾਈ ਇੱਥੋਂ ਦੇ ਹੀ ਇੱਕ ਅੱਡੇ ਦੀ ਮਾਲਕ ਏ। ਮੇਰੀ ਗੱਲ ਸਮਝ ਗਈ ਏਂ ਨਾ? ਇਹ ਤਿੰਨੇ ਤੇਰੇ ਗਾਹਕ ਨੇ ਤੇ ਤਿੰਨੇ 5-5 ਹਜ਼ਾਰ ਦੇਣ ਨੂੰ ਤਿਆਰ ਨੇ, ਪਰ ਮੈਨੂੰ ਪੈਸੇ ਦਾ ਲਾਲਚ ਨਹੀਂ। ਉਹ ਕੀ ਏ ਖੱਖਰ ਖਾਧੀ ਹੁਸਨ ਬਾਨੋ, 20,000 ਤਾਂ ਮੈਂ ਉਹਦੇ ਉੱਤੇ ਉਜਾੜ ਛੱਡਿਆ ਏ। ਹੁਣ ਤੇਰੀ ਮਰਜ਼ੀ ਏ ਕਿ ਤੂੰ ਇਹਨਾਂ 'ਚੋਂ ਕਿਸੇ ਨਾਲ ਜਾਣਾ ਏ ਜਾਂ ਮੇਰੇ ਨਾਲ।" ਭੈ-ਭੀਤ ਹੋਈ ਸੱਤਿਆ ਜਗਦੀਸ਼ ਦੇ ਪੈਰਾਂ 'ਤੇ ਡਿੱਗ ਪਈ। "ਜੱਗੀ, ਜੱਗੀ, ਮੇਰੇ ਨਾਲ ਓੜਕ ਨਾ ਕਰ। ਮੈਂ ਤੇਰੀਆਂ ਸਾਰੀਆਂ ਮੰਨਾਂਗੀ, ਪਰ ਮੈਨੂੰ ਜਿੱਥੇ ਆਖੇਂਗਾ ਚੱਲਾਂਗੀ, ਜਿਵੇਂ ਰੱਖੇਂਗਾ ਰਹਾਂਗੀ, ਪਰ ਮੇਰੇ ਨਾਲ ਇਹ ਅਨਰਥ ਨਾ ਕਰ। ਮੈਂ, ਮੈਂ।" ਇਸ ਤੋਂ ਅੱਗੇ ਰਹਿ ਗਈਆਂ ਦੱਬੀਆਂ ਘੁੱਟੀਆਂ ਆਹੀਂ ਤੇ ਚੀਸਾਂ। ਸੱਤਿਆ ਕਸੂਰ ਆ ਗਈ। ਜਗਦੀਸ਼ ਨੇ ਤੀਜੀ ਛੱਤੇ ਉਹਨੂੰ ਕਮਰਾ ਦੇ ਦਿੱਤਾ। ਕਮਰਾ ਕਾਫ਼ੀ ਸਜਿਆ ਹੋਇਆ ਸੀ। ਸੜਕ ਵੱਲ ਦੀਆਂ ਤਿੰਨਾਂ ਬਾਰੀਆਂ ਅੱਗੇ ਰੇਸ਼ਮੀ ਪਰਦੇ ਸਰ-ਸਰ ਕਰਦੇ ਰਹਿੰਦੇ ਸਨ। ਸਾਰਾ ਦਿਨ ਉਹ ਕਮਰੇ ਦਾ ਬੂਹਾ ਢੋਅ ਕੇ ਅੰਦਰੇ ਲੇਟੀ ਰਹਿੰਦੀ। ਉਹ ਨਾ ਕਿਸੇ ਨਾਲ ਬੋਲਦੀ, ਨਾ ਦਿਲ ਦੀ ਦੱਸਦੀ। ਹੱਸਣ ਜਾਂ ਮੁਸਕਰਾਉਣ ਦੀ ਉਹਨੂੰ ਜਿਵੇਂ ਜਾਚ ਹੀ ਭੁੱਲ ਗਈ ਸੀ। ਨੌਕਰਾਣੀ ਕਮਰੇ ਦੇ ਅੰਦਰ ਹੀ ਰੋਟੀ ਫੜਾ ਜਾਂਦੀ। ਉਹ ਓਨਾ ਕੁ ਢਿੱਡ ਨੂੰ ਝੁਲਕਾ ਦੇ ਲੈਂਦੀ, ਜਿੰਨੇ ਬਿਨਾਂ ਸਰਦਾ ਨਾ। ਕਿਸੇ ਆਂਢਣ-ਗੁਆਂਢਣ ਦੇ ਮੱਥੇ ਲੱਗਣ ਦੀ ਜਿਵੇਂ ਉਹਨੇ ਸਹੁੰ ਹੀ ਪਾ ਦਿੱਤੀ ਸੀ। ਜਗਦੀਸ਼ ਦੇ ਤਿੰਨ ਮੰਜ਼ਲੇ ਮਕਾਨ ਦੇ ਸਾਹਮਣੇ ਉਹ ਛੋਟਾ ਜਿਹਾ ਮਕਾਨ ਸੀ, ਜਿੱਥੇ ਸੱਤਿਆ ਦਾ ਮਾਂ-ਪਿਓ ਤੇ ਚਾਚਾ-ਚਾਚੀ ਰਹਿੰਦੇ ਸਨ। ਜਿਸ ਮਕਾਨ ਦੇ ਪਿਛਲੇ ਕਮਰੇ ਵਿੱਚ ਸੱਤਿਆ ਨੇ ਜ਼ਿੰਦਗੀ ਦਾ ਪਹਿਲਾ ਸਾਹ ਲਿਆ ਸੀ। ਜਿਸ ਦੇ ਵਿਹੜੇ ਵਿੱਚ ਉਹਨੇ ਰਿੜ੍ਹਨਾ ਸਿੱਖਿਆ ਸੀ। ਜਿੱਥੇ ਉਹਨੇ ਸਹੇਲੀਆਂ ਨਾਲ ਗੁੱਡੀਆਂ ਪਟੋਲੇ ਖੇਡੇ ਸਨ। ਜਿਸ ਵਿੱਚ ਬਹਿ ਕੇ ਉਹਨੇ ਕਈ ਵਾਰ ਮਿਲਖੀ ਨਾਲ ਬਾਤਾਂ ਪਾਈਆਂ ਸਨ ਤੇ ਜਿੱਥੇ, ਜਿੱਥੇ ਵੇਦੀ ਦੇ ਉਦਾਲੇ ਉਹਨੇ ਮਿਲਖੀ ਨਾਲ ਲਾਵਾਂ ਲਈਆਂ ਸਨ। ਰਾਤ ਦਾ ਬਹੁਤਾ ਹਿੱਸਾ ਉਹ ਬਾਰੀ ਦੀਆਂ ਸੀਖਾਂ ਨੂੰ ਹੱਥ ਪਾ ਕੇ ਉਸ ਮਕਾਨ ਵੱਲ ਵੇਂਹਦੀ ਰਹਿੰਦੀ। ਉਹ ਮਕਾਨ ਅਜੇ ਖਾਲੀ ਪਿਆ ਸੀ, ਪਰ ਸੱਤਿਆ ਨੂੰ ਇਉਂ ਭਾਸਦਾ ਜਿਵੇਂ ਸਾਰੀ ਰਾਤ ਉਹਦੇ ਵਿਹੜੇ ਵਿੱਚ ਅਯਾਣੇ ਖੇਡਦੇ ਰਹਿੰਦੇ ਹਨ। ਉਹ ਉਹਨਾਂ ਦੀਆਂ ਬਰੀਕ-ਬਰੀਕ ਆਵਾਜ਼ਾਂ ਸੁਣਦੀ, ਉਹ ਉਹਨਾਂ ਦੇ ਚਿਹਰੇ ਪਛਾਣਦੀ। ਉਹ। ਕਦੇ-ਕਦੇ ਜ਼ਰਾ ਪਕੇਰੀ ਆਵਾਜ਼ ਵੀ ਉਹਨੂੰ ਸੁਣਾਈ ਦੇਣ ਲੱਗ ਪੈਂਦੀ, "ਵੇਖ ਭੈਣ, ਦੋਵੇਂ ਖੇਡ ਵਿੱਚ ਕਿੰਨੇ ਮਸਤ ਨੇ। ਮਿਲਖੀ ਦਾ ਤਾਂ ਘਰ ਜਿਵੇਂ ਜੀਅ ਨਹੀਂ ਲੱਗਦਾ, ਅੱਖਾਂ ਦੀ ਗਿੱਡ ਵੀ ਨਹੀਂ ਲਹਿੰਦੀ ਤੇ ਇੱਧਰ ਆ ਧਮਕਦਾ ਏ। ਕੁੰਤੀ ਜਿਉਂਦੀ ਹੁੰਦੀ ਸੀ ਤਾਂ ਇਹ ਸਾਰਾ ਦਿਨ ਉਹਦੇ ਕੋਲੋਂ ਹਿੱਲ ਕੇ ਨਹੀਂ ਸੀ ਜਾਂਦਾ। ਭੈਣ ਰਾਧੀ ਨੇ ਮਿੰਨਤਾਂ ਕਰ-ਕਰ ਥੱਕ ਜਾਣਾ, ਪਰ ਇਹਨੇ ਇੱਥੋਂ ਹਿੱਲਣ ਦਾ ਨਾਂ ਨਾ ਲੈਣਾ। ਕਿਸੇ ਦੇ ਭਾਗਾਂ ਦਾ ਕੋਈ ਸ਼ਰੀਕ ਏ। ਵਿਚਾਰੀ ਕੁੰਤੀ ਗਈ ਤਾਂ ਸੱਤੀ ਇਹਦੀ ਖੇਡ ਦੀ ਸਾਥਣ ਬਣ ਗਈ। ਜੋੜੀ ਕਿਆ ਫੱਬਦੀ ਏ। ਮੇਰੇ ਜੀਅ 'ਚ ਤਾਂ ਆਉਂਦੀ ਏ, ਹੁਣੇ ਏਡਿਆਂ-ਏਡਿਆਂ ਦਾ ਈ ਇਹਨਾਂ ਦਾ ਵਿਆਹ ਕਰ ਦੇਈਏ। ਭੈਣ ਰਾਧੀ ਨੂੰ ਆਖੀਏ, ਹੁਣੇ ਲੈ ਜਾ ਤੇ ਪਾਲ ਲੈ ਜਾ ਕੇ। ਪਿਆਰ ਬੜਾ ਏ ਦੋਹਾਂ ਦਾ। ਦੱਸ, ਰਿਉੜੀਆਂ ਲਿਆਇਆ ਏਂ? ਮੇਰੇ ਕੋਲ ਵੀ ਮੂੰਗਫਲੀ ਏ, ਆ ਦਿਆਂਗੀ। ਵੇਖ ਨੀ ਭੈਣ, ਦੋਵੇਂ ਲੜਨ ਡਹੇ ਹੋਏ। ਸੱਤੀ ਮਿਲਖੀ ਨੂੰ ਅੰਗੂਠੇ ਵਿਖਾਉਂਦੀ ਊ, ਵੱਡੇ ਹੋਣਗੇ ਤਾਂ ਮੈਂ ਦੱਸਿਆ ਕਰਾਂਗੀ ਇਹਨਾਂ ਨੂੰ। ਨਾ ਪੁੱਤ, ਅੰਗੂਠੇ ਨਹੀਂ ਵਿਖਾਈਦੇ ਹੁੰਦੇ, ਇਹ ਤਾਂ ਤੇਰਾ ਮਾਲਕ ਹੋਇਆ। ਊਂ, ਇਹ ਮਾਲਕ ਤੇ ਮੈਂ ਇਹਦੀ ਨੌਕਰਾਣੀ। ਓਹੋ, ਮੈਂ ਫਿਰ ਭਾਬੀ ਜੀ ਨੂੰ ਦੱਸਾਂਗੀ ਜੇ। ਹੁਣ ਮੇਰੀ ਮਦਦ ਕਰਨ ਵਾਲਾ ਵੀ ਕੋਈ ਹੈਗਾ ਏ? ਨਿੱਕੀ ਹੁੰਦੀ ਦੇ ਵੀ ਤੁਸੀਂ ਕੰਨ ਪੁੱਟ ਕੇ ਬਚ ਜਾਇਆ ਕਰਦੇ ਸੀ। ਬਚ ਕਿੱਥੇ ਜਾਂਦਾ ਸਾਂ, ਆਹ ਵੇਖਾਂ ਅਜੇ ਉਂਗਲ 'ਤੇ ਨਿਸ਼ਾਨ। ਤੇਰੇ ਧੀਆਂ ਪੁੱਤਰ ਸਿਆਣੇ ਹੋਣਗੇ ਤਾਂ ਮੈਂ ਉਹਨਾਂ ਨੂੰ ਵਿਖਾਇਆ ਕਰਾਂਗਾ। ਆਹ ਵੇਖੋ ਭਈ, ਤੁਹਾਡੀ ਮਾਂ ਨੇ ਮੇਰੀ ਉਂਗਲ ਉੱਤੇ ਦੰਦੀ ਵੱਢੀ ਸੀ। ਕਈ ਵਾਰ ਸੱਤਿਆ ਬਾਰੀ ਵਿੱਚ ਖਲੋਤੀ ਅੰਦਰੇ ਅੰਦਰ ਹੜਕੋਰੇ ਲੈਂਦੀ ਰੋ ਪੈਂਦੀ। ਮੂੰਹ ਵਿੱਚ ਪੱਲਾ ਲੈ ਕੇ ਉਹ ਬਗਾਵਤ ਕਰਨ ਲਈ ਸਿਰ ਉਠਾ ਰਹੀਆਂ ਚੀਕਾਂ ਦਬਾ ਲੈਂਦੀ। ਉਹ ਬਿਨਾਂ ਉੱਚੀ ਆਵਾਜ਼ ਕੱਢੇ ਪੁਕਾਰ ਉੱਠਦੀ, "ਮਿਲਖੀ, ਮਿਲਖੀ, ਮੈਂ ਤੇਰੀ ਉਂਗਲ 'ਤੇ ਦੰਦੀ ਵੱਢੀ ਸੀ ਤਾਂ ਤੂੰ ਮੇਰੀ ਸਾਰੇ ਜ਼ੋਰ ਨਾਲ ਗੁੱਤ ਪੁੱਟੀ ਸੀ। ਹੁਣ ਮੈਨੂੰ ਕਿਉਂ ਨਹੀਂ ਕੁਛ ਆਂਹਦਾ? ਵੇਖ, ਮੈਂ ਤੇਰਾ ਸੱਤਿਆਨਾਸ਼ ਕਰ ਦਿੱਤਾ ਏ, ਤੇਰਾ ਘਰ ਉਜਾੜ ਦਿੱਤਾ ਏ, ਤੇਰੀ ਇੱਜ਼ਤ ਮਿੱਟੀ 'ਚ ਮਿਲਾ ਦਿੱਤੀ ਏ, ਤੈਨੂੰ ਕਿਤੇ ਖਲੋਣ ਜੋਗਾ ਨਹੀਂ ਛੱਡਿਆ। ਹੁਣ ਮੈਥੋਂ ਕਿਉਂ ਨਹੀਂ ਬਦਲਾ ਲੈਂਦਾ? ਮੇਰੇ ਵਰਗੀ ਕੁਲ ਕਲੰਕਣੀ ਦਾ ਸਿਰ ਵੱਢ ਲੈ। ਨਹੀਂ ਨਹੀਂ, ਉਸ ਤਰ੍ਹਾਂ ਫਿਰ ਮੈਨੂੰ ਕੀ ਨਸੀਹਤ ਆਊ? ਛਾਂਕਾਂ ਨਾਲ ਮੇਰੀ ਖੱਲ ਉਡਾ ਦੇ, ਛੁਰੀ ਨਾਲ ਮੇਰੀਆਂ ਬੋਟੀਆਂ ਤੋੜ, ਮੈਂ ਸੀ ਨਹੀਂ ਕਰਾਂਗੀ। ਸਹੁੰ ਲੈ ਲੈ ਮੇਰੇ ਪਿਆਰੇ ਮਿਲਖੀ, ਮੈਂ ਉੱਚੀ ਸਾਹ ਨਹੀਂ ਕੱਢਾਂਗੀ। ਤੇਰੇ ਹੱਥੋਂ ਸਭ ਕੁਝ ਸਹਿ ਲਵਾਂਗੀ, ਪਰ ਮੈਨੂੰ ਐਸ ਨਰਕ ਵਿੱਚੋਂ ਬਚਾ ਲੈ।" ਠੀਕ ਹੀ ਸੱਤੀ ਨਰਕ ਵਿੱਚ ਸੜ ਰਹੀ ਸੀ। ਜਗਦੀਸ਼ ਅੱਠੀਂ-ਦਸੀਂ ਦਿਨੀਂ ਸੱਤਿਆ ਦੇ ਕਮਰੇ ਪੈਰ ਪਾਉਂਦਾ। ਉਹਦੇ ਆਉਣ ਨਾਲ ਸੱਤਿਆ ਦੀ ਪੀੜ ਹੋਰ ਵਧ ਜਾਂਦੀ। ਸੱਤਿਆ ਨੂੰ ਜਗਦੀਸ਼ ਨਾਲ ਸਖ਼ਤ ਨਫ਼ਰਤ ਸੀ। ਉਹਦੀ ਹੋਂਦ ਸੱਤਿਆ ਵਾਸਤੇ ਅਸਹਿ ਹੋ ਗਈ ਸੀ। ਪਰ ਸੱਤਿਆ ਨੂੰ ਛੁਟਕਾਰੇ ਦਾ ਰਾਹ ਕੋਈ ਨਹੀਂ ਸੀ ਦੀਂਹਦਾ। ਫਿਰ ਜਗਦੀਸ਼ ਕੋਈ ਨਾ ਕੋਈ ਗੱਲ ਅਜਿਹੀ ਕਹਿ ਜਾਂਦਾ ਜੋ ਸੱਤਿਆ ਦੇ ਫੱਟਾਂ ਉੱਤੇ ਲੂਣ ਦਾ ਕੰਮ ਦਿੰਦੀ। ਇੱਕ ਦਿਨ ਸੱਤਿਆ ਨੂੰ ਡਾਢੀ ਹੀ ਉਦਾਸ ਵੇਖ ਕੇ ਜਗਦੀਸ਼ ਨੇ ਕਿਹਾ, "ਸੱਤੀ, ਤੂੰ ਤਾਂ ਬਹੁਤ ਹੀ ਓਦਰ ਜਾਂਦੀ ਏਂ। ਇੰਨਾ ਹੇਰਵਾ ਤਾਂ ਹੁਸਨ ਬਾਨੋ ਵੀ ਨਹੀਂ ਸੀ ਕਰਿਆ ਕਰਦੀ।" ਸੱਤਿਆ ਦੇ ਕਲੇਜੇ ਵਿੱਚ ਜਿਵੇਂ ਕਿਸੇ ਨੇ ਸੜਦੀ-ਬਲਦੀ ਬਰਛੀ ਖੋਭ ਦਿੱਤੀ। 10-15 ਸੈਕਿੰਡ ਉਹ ਫਟੀਆਂ-ਫਟੀਆਂ ਅੱਖਾਂ ਨਾਲ ਜੱਗੀ ਵੱਲ ਵੇਂਹਦੀ ਰਹੀ। "ਕੀ ਤੂੰ ਮੈਨੂੰ ਹੁਸਨ ਬਾਨੋ ਵਰਗੀ ਸਮਝਦਾ ਏਂ?" ਕਿਹਾ ਨਹੀਂ ਜਾ ਸਕਦਾ ਕਿ ਸੱਤਿਆ ਦੀ ਆਵਾਜ਼ ਵਿੱਚ ਕੀ ਸੀ। ਜਗਦੀਸ਼ ਸੁਣ ਕੇ ਪਲ ਦਾ ਪਲ ਤ੍ਰਭਕ ਉੱਠਿਆ, ਪਰ ਉਹ ਪੁਰਾਣਾ ਸ਼ਿਕਾਰੀ ਸੀ, ਛੇਤੀ ਹੀ ਉਹ ਸੁਭਾਵਿਕ ਹਾਲਤ ਵਿੱਚ ਆ ਗਿਆ। "ਨਹੀਂ, ਤੂੰ ਉਹਦੇ ਨਾਲੋਂ ਬਹੁਤ ਸੋਹਣੀ ਏਂ, ਪਰ ਉਹਦਾ ਨਖ਼ਰਾ ਲੋਹੜੇ ਦਾ ਏ। ਉਹਦੇ ਸੁਭਾਅ ਵਿੱਚ ਕੁਛ ਹੈ ਜੋ ਆਮ ਔਰਤਾਂ ਵਿੱਚ ਨਹੀਂ। ਇੱਕ ਵਾਰ ਉਹ ਵੱਡੇ ਤੋਂ ਵੱਡੇ ਨਾਡੂ ਖਾਂ ਨੂੰ ਵੀ ਆਪਣੀਆਂ ਬਰੂਹਾਂ 'ਤੇ ਆਏ ਨੂੰ ਝਿੜਕ ਦਿੰਦੀ ਏ, ਬੱਸ ਉਹਦੀ ਇਹ ਅਦਾ ਗਜ਼ਬ ਕਰਦੀ ਊ। ਉਹਦੇ ਜਾਲ ਵਿੱਚ ਫਸਿਆ ਕੋਈ ਨਿਕਲ ਨਹੀਂ ਸਕਦਾ ਫਿਰ। ਉਹਦੇ ਦਰ 'ਤੇ ਤਾਂ ਸਾਡੇ ਚਾਚੇ ਰੰਗੀ ਰਾਮ ਵਰਗੇ 60 ਸਾਲੇ ਬੁੱਢੇ ਪਏ ਪਾਣੀ ਭਰਦੇ ਨੇ।" "ਰੰਗੀ ਰਾਮ, ਤੇਰਾ ਚਾਚਾ? ਤੇ ਤੁਸੀਂ ਚਾਚਾ ਭਤੀਜਾ ਇੱਕੇ ਥਾਂ?"
ਕਿੱਡੀ ਭੋਲੀ ਗੱਲ ਕੀਤੀ ਸੂ। ਵੇਸਵਾ ਦੇ ਅੱਡੇ 'ਤੇ ਪਹੁੰਚ ਕੇ ਸਭ ਇੱਕੋ ਜਿਹੇ ਹੋ ਜਾਂਦੇ ਨੇ। ਉੱਥੇ ਕੋਈ ਚਾਚਾ ਭਤੀਜਾ ਨਹੀਂ ਰਹਿ ਜਾਂਦਾ। ਅਸਲ ਵਿੱਚ ਉੱਥੇ ਪਹੁੰਚ ਕੇ ਸਾਰੇ ਬ੍ਰਹਮ-ਗਿਆਨੀ ਹੋ ਜਾਂਦੇ ਨੇ। ਦੁਨੀਆਂ ਦੇ ਸਭ ਰਿਸ਼ਤੇ ਪਿਛਾਂਹ ਰਹਿ ਜਾਂਦੇ ਨੇ। ਇੱਕ ਮਿੰਟ ਚੁੱਪ ਛਾਈ ਰਹੀ। ਸੱਤਿਆ ਆਪਣੀਆਂ ਸੋਚਾਂ ਵਿੱਚ ਡੁੱਬੀ ਰਹੀ। ਜਗਦੀਸ਼ ਉਹਦੀ ਇਸ ਹਾਲਤ ਵੱਲ ਵੇਖ ਕੇ ਮੁਸਕਰਾਉਂਦਾ ਰਿਹਾ। "ਕੀ ਤੂੰ ਉਹਨੂੰ ਬਹੁਤ ਪਿਆਰ ਕਰਦਾ ਏਂ?" "ਪਿਆਰ? ਜੋ ਅਰਥ ਪਿਆਰ ਦਾ ਤੂੰ ਲੈਂਦੀ ਏਂ, ਉਹ ਪਾਗਲਾਂ ਤੇ ਬੇਸਮਝਾਂ ਦੀ ਦੁਨੀਆਂ ਵਿੱਚ ਹੁੰਦਾ ਏ, ਵਿਹਾਰੀ ਦੁਨੀਆਂ ਵਿੱਚ ਨਹੀਂ। ਵੇਖ, 100 ਦੀ ਇੱਕ ਯਾਦ ਰੱਖਣ ਵਾਲੀ ਗੱਲ ਪੱਲੇ ਬੰਨ੍ਹ ਰੱਖ। ਮਰਦ ਪਿਆਰ ਕਰਦਾ ਏ ਔਰਤ ਦੇ ਨਖ਼ਰੇ ਨੂੰ ਤੇ ਔਰਤ ਮਰਦ ਦੇ ਪੈਸੇ ਨੂੰ। ਬਿਨਾਂ ਗਰਜ਼ ਕੋਈ ਕਿਸੇ ਨੂੰ ਪਿਆਰ ਨਹੀਂ ਕਰਦਾ।" ਪਿਆਰ ਦੇ ਮਸਲੇ ਵਿੱਚ ਸੱਤਿਆ ਜਗਦੀਸ਼ ਨਾਲ ਸਹਿਮਤ ਨਾ ਹੋ ਸਕੀ। ਉਹਨੇ ਕਦੇ ਮਿਲਖੀ ਦਾ ਪਿਆਰ ਮਾਣਿਆ ਸੀ। ਪਰ ਦੂਸਰੀ ਗੱਲ ਉਹ ਕਈ ਦਿਨ ਸੋਚਦੀ ਰਹੀ। ਜੱਗੀ ਦੀ ਨਜ਼ਰ ਵਿੱਚ ਮੈਂ ਤੇ ਬਾਜ਼ਾਰ ਵਿੱਚ ਰਹਿਣ ਵਾਲੀ ਹੁਸਨ ਬਾਨੋ ਇੱਕੋ ਜਿਹੀਆਂ ਹਾਂ, ਪੈਸੇ ਨਾਲ ਖਰੀਦੀਆਂ ਜਾਣ ਵਾਲੀਆਂ ਦੋ ਮਜਬੂਰ ਔਰਤਾਂ। ਸਗੋਂ ਮੇਰੇ ਨਾਲੋਂ ਉਹਦੀ ਕੀਮਤ ਵਧੇਰੇ ਏ। ਉਹ ਆਪਣੇ ਟਿਕਾਣੇ 'ਤੇ ਬੈਠੀ ਏ ਤੇ ਮੈਂ ਇਹਦੀਆਂ ਬਰੂਹਾਂ 'ਤੇ ਆ ਡਿੱਗੀ ਆਂ। ਉਹ ਆਪਣੇ ਬੂਹੇ 'ਤੇ ਗਏ ਕਿਸੇ ਵੱਡੇ ਤੋਂ ਵੱਡੇ ਆਕੜ ਖਾਂ ਨੂੰ ਝਿੜਕ ਦਿੰਦੀ ਏ। ਉਹਦੇ ਇਸੇ ਨਖ਼ਰੇ 'ਤੇ ਜੱਗੀ ਤੇ ਰੰਗੀ ਰਾਮ ਵਰਗੇ ਮਰਦੇ ਨੇ। ਪਰ ਮੈਂ ਇਹਦੀਆਂ ਧਮਕੀਆਂ 'ਤੇ ਝੁਕ ਗਈ। ਇਸੇ ਵਾਸਤੇ ਮੈਂ ਕੱਖਾਂ ਤੋਂ ਹੌਲੀ ਹੋ ਗਈ। ਭਲਾ ਮੈਂ ਤਾਂ ਕਸੂਰ ਕਰ ਬੈਠੀ ਆਂ, ਮੈਂ ਸਮਾਜ ਦੀ ਧੱਕੀ ਹੋਈ ਆਂ। ਇਸ ਵਾਸਤੇ ਮੇਰਾ ਕੋਈ ਆਦਰ-ਮਾਣ ਨਹੀਂ ਰਿਹਾ। ਪਰ ਜੱਗੀ ਦੀਆਂ ਦੋਵਾਂ ਵਿਆਹੁਤਾਂ, ਉਹਨਾਂ ਦਾ ਵੀ ਕਿਹੜਾ ਕਦਰ ਏ? ਸ਼ਾਇਦ ਇਸ ਵਾਸਤੇ ਕਿ ਉਹਨਾਂ ਵਿੱਚ ਬਾਜ਼ਾਰੀ ਔਰਤ ਹੁਸਨ ਬਾਨੋ ਵਰਗਾ ਨਖ਼ਰਾ ਨਹੀਂ। ਉਹ ਇਹਨੂੰ ਆਏ ਨੂੰ ਝਿੜਕਣ ਦੁਰਕਾਰਨ ਦੀ ਥਾਂ ਇਹਦੇ ਪੈਰੀਂ ਪੈਂਦੀਆਂ ਨੇ। ਸਗੋਂ ਇਸਤਰੀ ਦੀ ਵੱਡੀ ਕਮਜ਼ੋਰੀ ਇਹਾ ਤਾਂ ਨਹੀਂ ਕਿ ਇਹ ਥੋੜ੍ਹੀ-ਥੋੜ੍ਹੀ ਗੱਲੋਂ ਮਰਦ ਦੇ ਪੈਰੀਂ ਡਿੱਗਦੀ ਏ? ਹਾਂ, ਇਹਾ ਹੈ ਤੇ ਇਹਦੇ ਨਾਲ ਕਈ ਛੋਟੀਆਂ-ਛੋਟੀਆਂ ਕਮਜ਼ੋਰੀਆਂ ਹੋਰ ਵੀ ਨੇ। ਮੇਰੇ ਅੰਦਰ ਪਹਿਨਣ ਖਾਣ ਦੀ ਭੁੱਖ ਸੀ। ਇਸੇ ਕਮਜ਼ੋਰੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਸਾੜ ਨੀ, ਫੂਕ ਇਹਨਾਂ ਕੱਪੜਿਆਂ ਤੇ ਗਹਿਣਿਆਂ ਨੂੰ। ਆਂਹਦੇ ਹੁੰਦੇ ਨੇ, ਭੱਠ ਪਏ ਸੋਨਾ ਜਿਹੜਾ ਕੰਨਾਂ ਨੂੰ ਪਾੜੇ, ਤੇ ਇਸ ਸੋਨੇ ਤਾਂ ਤੇਰਾ ਦਿਲ ਪਾੜ ਛੱਡਿਆ ਏ। ਰਹੀ ਏਂ ਤੂੰ ਕਿਤੇ ਮੂੰਹ ਦੇਣ ਜੋਗੀ? ਨਾ ਇੱਥੇ, ਨਾ ਅੱਗੇ ਤੈਨੂੰ ਕਿਤੇ ਢੋਈ ਨਹੀਂ। ਸੱਤਿਆ ਦੇ ਅੰਦਰ ਬਗਾਵਤ ਜਾਗ ਪਈ। ਜਗਦੀਸ਼ ਦੇ ਦਿੱਤੇ ਸਾਰੇ ਗਹਿਣੇ ਉਹਨੇ ਲਾਹ ਕੇ ਅਲਮਾਰੀ ਵਿੱਚ ਸੁੱਟ ਦਿੱਤੇ। ਰੇਸ਼ਮੀ ਸੂਟ ਲਾਹ ਕੇ ਉਹਨੇ ਉਹਾ ਕੱਪੜੇ ਪਾ ਲਏ ਜਿਹੜੇ ਪਹਿਨੀ ਉਹ ਘਰੋਂ ਨਿਕਲੀ ਸੀ। ਇਹ ਮੇਰੇ ਮਿਲਖੀ ਦੀ ਹੱਕ ਦੀ ਕਮਾਈ ਦੇ ਨੇ, ਇਹ ਮੇਰੇ ਨੇ, ਮੇਰੇ ਮਿਲਖੀ ਦੇ ਦਿੱਤੇ ਹੋਏ। ਮਿਲਖੀ, ਮਿਲਖੀ, ਬਚਾ ਲੈ ਆਪਣੀ ਸੱਤੀ ਨੂੰ। ਮੈਂ ਸੜ ਚੱਲੀ ਊ, ਬਖ਼ਸ਼ ਦੇ, ਰਾਮ ਦੁਹਾਈ ਊ, ਇੱਕ ਵਾਰ ਬਖ਼ਸ਼ ਦੇ ਆਪਣੀ ਪਾਗਲ ਸੱਤੀ ਨੂੰ, ਆਪਣੀ ਖੇਡਦੀ ਸਾਥਣ ਸੱਤੀ ਨੂੰ। ਤੇ ਉਹ ਮੰਜੇ 'ਤੇ ਮੂੰਹ ਭਾਰ ਪਈ ਸਾਰੀ ਰਾਤ ਫਫਕ-ਫਫਕ ਕੇ ਰੋਂਦੀ ਰਹੀ।
ਸੱਤੀ ਅਸਲੋਂ ਹੀ ਬਦਲ ਗਈ ਸੀ। ਉਹਦੇ ਰੇਸ਼ਮੀ ਸੂਟ ਤੇ ਸਾੜ੍ਹੀਆਂ ਕਮਰੇ ਦੀ ਇੱਕ ਗੁੱਠ ਵਿੱਚ ਬੜੀ ਲਾਪਰਵਾਹੀ ਨਾਲ ਸੁੱਟੇ ਪਏ ਸਨ। ਉਹਨਾਂ ਉੱਤੇ ਉਹਨੇ ਪਲੰਘ ਵਾਲੀ ਚਾਦਰ ਪਾ ਕੇ ਢੱਕ ਦਿੱਤਾ ਸੀ। ਸ਼ਾਇਦ ਨਿਗਾਹ ਪੈਣ ਨਾਲ ਉਹਨੂੰ ਦੁੱਖ ਹੁੰਦਾ ਸੀ। ਦਿਨੇ ਰਾਤ ਉਹ ਆਪਣੇ ਸਾਦਾ ਜਿਹੇ ਕੱਪੜੇ ਪਾਈ ਰੱਖਦੀ। ਉਹਨੇ ਚੰਗਾ ਖਾਣਾ ਵੀ ਛੱਡ ਦਿੱਤਾ ਸੀ। ਨੌਕਰਾਣੀ ਨੂੰ ਆਖ ਕੇ ਉਹ ਆਪਣੇ ਵਾਸਤੇ ਦੋ ਸਾਦਾ ਫੁਲਕੇ ਮੰਗਵਾ ਲੈਂਦੀ। ਉਹ ਬਹੁਤ ਥੋੜ੍ਹਾ ਖਾਂਦੀ। ਦਿਨੋਂ-ਦਿਨ ਉਹਦੀ ਖੁਰਾਕ ਘੱਟ ਹੁੰਦੀ ਜਾ ਰਹੀ ਸੀ। ਇਸ ਕਾਰਨ ਉਹਦਾ ਸਰੀਰ ਚੋਖਾ ਸੁੱਕ ਗਿਆ ਸੀ। ਉਹਦੇ ਚਿਹਰੇ 'ਤੇ ਰੌਣਕ ਘਟ ਗਈ ਸੀ। ਸੋਨੇ ਰੰਗਾ ਰੂਪ ਸਰ੍ਹੋਂ ਦੇ ਕੁਮਲਾਏ ਹੋਏ ਫੁੱਲ ਵਰਗਾ ਹੋ ਗਿਆ ਸੀ। ਜਗਦੀਸ਼ ਦੀਆਂ ਪਹਿਲੀਆਂ ਦੋਵੇਂ ਵਹੁਟੀਆਂ ਕਦੇ ਦੂਜੇ ਚੌਥੇ ਦਿਨ ਸੱਤਿਆ ਦੇ ਕੋਲ ਪਲ ਘੜੀ ਆ ਬਹਿੰਦੀਆਂ। ਉਹ ਹਮਦਰਦੀ ਵਜੋਂ ਉਹਨੂੰ ਹੌਸਲਾ ਦਿੰਦੀਆਂ, ਪਰ ਸੱਤਿਆ ਅੱਗੋਂ ਹੁੰਗਾਰਾ ਤੱਕ ਨਾ ਭਰਦੀ। ਉਹ ਅੱਖਾਂ ਨੀਵੀਆਂ ਕੀਤੀ ਸਭ ਕੁਝ ਸੁਣਦੀ ਰਹਿੰਦੀ। ਇੱਕ ਦਿਨ ਰਾਤ ਦੇ 10 ਕੁ ਵਜੇ ਜਗਦੀਸ਼ ਵੀ ਆਇਆ। ਉਹਦਾ ਚਿਹਰਾ ਬਹੁਤ ਖੁਸ਼-ਖੁਸ਼ ਜਾਪਦਾ ਸੀ। ਅੱਗੇ ਸੱਤਿਆ ਆਪਣੇ ਘਰ ਵਾਲੇ ਕੱਪੜੇ ਪਹਿਨੀ ਬਾਰੀ ਦੀਆਂ ਸੀਖਾਂ ਨੂੰ ਦੋਵੇਂ ਹੱਥ ਪਾਈ ਖੜ੍ਹੀ ਬਾਹਰ ਨੂੰ ਵੇਖ ਰਹੀ ਸੀ। "ਓਹੋ, ਮੈਂ ਤਾਂ ਇੱਕ ਖੁਸ਼ਖ਼ਬਰੀ ਸੁਣਾਉਣ ਆਇਆ ਸਾਂ ਤੇ ਮਲਕਾ ਸਾਹਿਬਾਂ ਅੱਗੇ ਜੋਗਣ ਦਾ ਰੂਪ ਧਾਰੀ ਖੜ੍ਹੀ ਏ। ਕੀ ਸਾੜ੍ਹੀਆਂ, ਰੇਸ਼ਮੀ ਸੂਟ, ਗਹਿਣੇ ਸਭ ਦਾ ਚਾਅ ਲਹਿ ਗਿਆ?" ਜਗਦੀਸ਼ ਨੇ ਕਮਰੇ ਵਿੱਚ ਪੈਰ ਧਰਦਿਆਂ ਕਿਹਾ। ਸੱਤਿਆ ਨੇ ਸਭ ਕੁਝ ਚੁੱਪ-ਚਾਪ ਸੁਣ ਲਿਆ, ਪਰ ਪਿੱਛਾ ਭੌਂ ਕੇ ਤੱਕਿਆ ਨਹੀਂ। ਉਹਦੇ ਦਿਨੋਂ-ਦਿਨ ਕਠੋਰ ਹੁੰਦੇ ਜਾ ਰਹੇ ਰਵੱਈਏ ਤੋਂ ਜਗਦੀਸ਼ ਨਾਰਾਜ਼ ਸੀ। ਇਸੇ ਵਾਸਤੇ ਉਹ ਪਿਛਲੇ ਡੇਢ ਮਹੀਨੇ ਤੋਂ ਉਹਦੇ ਚੁਬਾਰੇ ਤੱਕ ਨਹੀਂ ਸੀ ਆਇਆ। "ਸਰਕਾਰ, ਖ਼ਬਰ ਸੁਣ ਲਵੋ ਤੇ ਮੁੜ ਕੇ ਫੇਰ ਇੱਧਰੇ ਬਿਰਤੀ ਟਿਕਾ ਲੈਣੀ। ਬੰਦਾ ਪਿਛਲੇ ਪੈਰੀਂ ਵਾਪਸ ਚਲਾ ਜਾਏਗਾ।" ਜਗਦੀਸ਼ ਦੇ ਇਸ ਦਿਲ ਲੂੰਵੇਂ ਵਿਅੰਗ ਤੋਂ ਸੱਤਿਆ ਅੰਦਰੇ ਅੰਦਰ ਸੜ ਭੁੱਜ ਗਈ। ਖ਼ਬਰ ਕੀ ਹੋਵੇ? ਇਸ ਖ਼ਿਆਲ ਤੋਂ ਉਹ ਕੁਝ ਭੈ-ਭੀਤ ਹੋ ਉੱਠੀ। ਉਹਨੇ ਪਾਸਾ ਮੋੜ ਕੇ ਜਗਦੀਸ਼ ਵੱਲੇ ਮੂੰਹ ਸਿੱਧਾ ਕਰ ਲਿਆ। ਉਹਦੀਆਂ ਅੱਖਾਂ ਵਿੱਚੋਂ ਲੰਬਾਂ ਨਿਕਲ ਰਹੀਆਂ ਸਨ, ਪਰ ਅਫ਼ਸੋਸ ਉਹਨਾਂ ਲੰਬਾਂ ਦਾ ਸੇਕ ਠੰਡਾ ਪੈ ਚੁੱਕਾ ਸੀ, ਜੋ ਜਗਦੀਸ਼ ਦੇ ਪੱਥਰ ਦਿਲ ਤੱਕ ਨਹੀਂ ਸੀ ਪਹੁੰਚ ਸਕਦਾ। "ਤੇਰਾ ਮਿਲਖੀ ਆ ਗਿਆ ਈ।" ਜਗਦੀਸ਼ ਨੇ ਵਿਅੰਗਮਈ ਹਾਸਾ ਹੱਸਦਿਆਂ ਕਿਹਾ। "ਮਿਲਖੀ? ਸੱਚ?" ਸੱਤਿਆ ਨੇ ਪਾਗਲਾਂ ਵਰਗੀ ਹੈਰਾਨੀ ਨਾਲ ਪੁੱਛਿਆ। "ਜੀ, 16 ਆਨੇ ਸੱਚ। ਲੌਢੇ ਵੇਲੇ ਆਪਣਾ ਨੌਕਰ ਅੱਖੀਂ ਵੇਖ ਕੇ ਆਇਆ ਏ।" "ਹਟ ਜਾ ਫਿਰ, ਮੈਂ ਜਾਵਾਂਗੀ। ਇਸੇ ਵੇਲੇ ਮੈਂ ਉਹਦੇ ਪੈਰਾਂ 'ਤੇ ਜਾ ਡਿੱਗਾਂਗੀ। ਉਹ ਭਾਵੇਂ ਮੇਰਾ ਗਲਾ ਘੁੱਟ ਕੇ ਮਾਰ ਦੇਵੇ, ਮੈਂ ਉਹਦੀ ਆਂ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ।" ਸੱਤਿਆ ਬੂਹੇ ਵੱਲ ਵਧੀ। ਉਹਦੇ ਚਿਹਰੇ ਦਾ ਰੰਗ ਪਾਗਲਾਂ ਵਰਗਾ ਹੋ ਗਿਆ। ਉਸ ਵੇਲੇ ਉਹ ਆਪਣੇ ਆਪ ਵਿੱਚ ਨਹੀਂ ਸੀ ਰਹੀ। "ਖਲੋ।" ਬੂਹੇ ਦੀਆਂ ਦੋਹਾਂ ਬਾਹੀਆਂ ਨੂੰ ਹੱਥ ਪਾ ਕੇ ਜਗਦੀਸ਼ ਉਹਦਾ ਰਾਹ ਰੋਕ ਕੇ ਖਲੋ ਗਿਆ। "ਤੂੰ ਨਹੀਂ ਜਾ ਸਕਦੀ। ਹੁਣ ਇਹ ਮੇਰੀ ਇੱਜ਼ਤ ਤੇ ਵਕਾਰ ਦਾ ਸਵਾਲ ਏ। ਘਰੋਂ ਬਾਹਰ ਪੈਰ ਕੱਢਣ ਦਾ ਯਤਨ ਕੀਤਾ ਤਾਂ ਕਮਰੇ ਨੂੰ ਬਾਹਰੋਂ ਜੰਦਰਾ ਜੜ ਦਿੱਤਾ ਜਾਵੇਗਾ, ਸਮਝ ਲਿਆ?" ਉਹਨੇ ਬੜੀ ਖਰਵੀਂ ਤੇ ਹਾਕਮਾਨਾ ਸੁਰ ਵਿੱਚ ਕਿਹਾ।
ਨਾਲੇ ਜਾਣਦੀ ਏਂ, ਮਿਲਖੀ ਕਿਸ ਹਾਲਤ ਵਿੱਚ ਏ? ਹੁਣ ਉਹਦੇ ਕੋਲ ਜਾਣ ਦਾ ਕੋਈ ਲਾਭ ਨਹੀਂ। ਉਹ ਬਿਲਕੁਲ ਪਾਗਲ ਹੋ ਚੁੱਕਾ ਏ। ਉਹਨੂੰ ਦੁਨੀਆਂ ਦੀ ਛੱਡਿਆਂ ਆਪਣੇ ਆਪ ਦੀ ਵੀ ਕੋਈ ਸੋਝੀ ਨਹੀਂ। ਕੱਲ੍ਹ ਸਵੇਰੇ ਉਹਨੂੰ ਲੋਕਾਂ ਨੇ ਕਬਰਾਂ ਵਿੱਚ ਪਿਆ ਤੱਕਿਆ ਸੀ। ਸਿਰਫ਼ ਤੇੜ ਇੱਕ ਮੈਲਾ ਜਿਹਾ ਸਾਫ਼ਾ ਏ, ਨੰਗੇਜ ਢਕਣ ਜੋਗਾ। ਬਾਕੀ ਤਨ ਉੱਤੇ ਇੱਕ ਲੀਰ ਤੱਕ ਨਹੀਂ। ਹੱਡੀਆਂ ਦੇ ਪਿੰਜਰ ਉੱਤੇ ਮੱਘੇ ਵਰਗਾ ਸਿਰ ਵੇਖ ਕੇ ਡਰ ਆਉਂਦਾ ਏ। ਕਿਸੇ ਨਾਲ ਉਹ ਬੋਲਦਾ ਚਾਲਦਾ ਨਹੀਂ। ਰੌਂ 'ਤੇ ਆਇਆ ਸਿਰਫ਼ ਬਿੱਟ-ਬਿੱਟ ਝਾਕੀ ਜਾਂਦਾ ਏ। ਇਉਂ ਸਮਝ ਲੈ, ਸਾਲ ਦਾ ਦੱਬਿਆ ਹੋਇਆ ਮੁਰਦਾ ਕਬਰ ਵਿੱਚੋਂ ਨਿਕਲ ਆਇਆ ਏ। ਅਯਾਣੇ ਵੇਖ ਕੇ ਡਰਦੇ ਨੇੜੇ ਨਹੀਂ ਢੁੱਕਦੇ। ਇਹੋ ਜਿਹਾ ਬਣ ਗਿਆ ਈ ਤੇਰਾ ਮਿਲਖੀ। ਉਹਦੇ ਕੋਲ ਜਾਣਾ ਚਾਹੁੰਦੀ ਏਂ? ਪਰ ਮੈਂ ਇਹ ਹੋਣ ਨਹੀਂ ਦਿਆਂਗਾ। ਜਾਣ ਵਿੱਚ ਜਿੱਥੇ ਮੇਰੀ ਬੇਇੱਜ਼ਤੀ ਏ, ਉੱਥੇ ਤੇਰਾ ਵੀ ਭਲਾ ਕੋਈ ਨਹੀਂ। ਹੱਛਾ, ਮੈਂ ਹੁਣ ਜਾਂਦਾ ਹਾਂ। ਅੱਜ-ਕੱਲ੍ਹ ਤੂੰ ਮੇਰੇ ਨਾਲ ਬਹੁਤ ਨਾਰਾਜ਼ ਏਂ, ਪਰ ਕੋਈ ਸੇਵਾ ਹੋਵੇ ਤਾਂ ਸੰਗਣਾ ਨਹੀਂ। ਸਭ ਕੁਝ ਹਾਜ਼ਰ ਹੋ ਜਾਵੇਗਾ। ਹਾਂ, ਇੱਕ ਵਾਰ ਫਿਰ ਯਾਦ ਕਰਾ ਦਿਆਂ, ਘਰੋਂ ਬਾਹਰ ਪੈਰ ਨਹੀਂ ਕੱਢਣਾ, ਨਹੀਂ ਤਾਂ ਨਤੀਜਾ ਚੰਗਾ ਨਹੀਂ ਨਿਕਲੇਗਾ। ਤੈਨੂੰ ਲਖਨਊ ਤੇ ਬੰਬਈ ਵਾਲੇ ਦਲਾਲਾਂ ਨੂੰ ਨਹੀਂ ਭੁੱਲਣਾ ਚਾਹੀਦਾ, ਸਮਝੀ?" ਬੜੀ ਤਾੜਨਾ ਭਰੀ ਨਜ਼ਰ ਨਾਲ ਘੂਰਦਾ ਹੋਇਆ ਉਹ ਚਲਾ ਗਿਆ। ਚੋਖਾ ਚਿਰ ਸੱਤਿਆ ਉੱਥੇ ਹੀ ਬੁੱਤ ਦੀ ਬੁੱਤ ਬਣੀ ਖੜ੍ਹੀ ਰਹੀ। ਉਹਨੇ ਅੱਖਾਂ ਬੰਦ ਕਰਕੇ ਤੱਕਿਆ ਤਾਂ ਮਿਲਖੀ ਕਬਰਾਂ ਵਿੱਚ ਫਿਰਦਾ ਨਜ਼ਰ ਆਇਆ। ਮਿਲਖੀ ਨਹੀਂ, ਮਿਲਖੀ ਦਾ ਪਿੰਜਰ, ਕੇਵਲ ਹੱਡੀਆਂ ਦਾ ਢਾਂਚਾ। ਠੀਕ ਏ, ਲੋਕਾਂ ਨੂੰ ਉਸ ਤੋਂ ਡਰ ਆਉਂਦਾ ਸੀ, ਪਰ ਸੱਤਿਆ ਦਾ ਤਾਂ ਉਹ ਸਰਬੰਸ ਸੀ। ਸੱਤਿਆ ਕਿਵੇਂ ਡਰ ਕੇ ਪਿੱਛੇ ਹਟਦੀ? ਖ਼ਿਆਲ ਹੀ ਖ਼ਿਆਲ ਵਿੱਚ ਉਹਨੇ ਭੱਜ ਕੇ ਆਪਣੇ ਮਿਲਖੀ ਨੂੰ ਹਿੱਕ ਨਾਲ ਲਾ ਲਿਆ। ਉਹਦੇ ਸਿਰ ਨੂੰ ਇੱਕ ਦੋ ਵਾਰ ਚੱਕਰ ਆਏ ਤੇ ਉਹ ਉੱਥੇ ਹੀ ਫ਼ਰਸ਼ 'ਤੇ ਢਹਿ ਪਈ। ਚੰਗਾ ਸੀ ਉਹ ਬੇਹੋਸ਼ ਹੋ ਜਾਂਦੀ, ਪਰ ਬੇਹੋਸ਼ ਹੋਈ ਨਹੀਂ। ਫ਼ਰਸ਼ 'ਤੇ ਪਈ ਉਹ ਉੱਚੀ-ਉੱਚੀ ਡਾਡਾਂ ਮਾਰ ਕੇ ਰੋਣਾ ਚਾਹੁੰਦੀ ਸੀ, ਪਰ ਉਹ ਰੋ ਵੀ ਨਾ ਸਕੀ। ਹੰਝੂ ਉਹਦਾ ਸਾਥ ਨਹੀਂ ਸਨ ਦੇ ਰਹੇ। ਸਹਿਜ-ਸਹਿਜ ਉਹਦੇ ਮਨ ਵਿੱਚ ਫੁਰਨੇ ਜਾਗਣ ਲੱਗੇ। ਸੁਰਤ ਸੰਭਲਣ ਤੋਂ ਲੈ ਕੇ ਘਰੋਂ ਨਿਕਲਣ ਤੱਕ ਮਿਲਖੀ ਨਾਲ ਬਿਤਾਇਆ ਹੋਇਆ ਇੱਕ-ਇੱਕ ਪਲ ਉਹਦੀਆਂ ਅੱਖਾਂ ਸਾਹਮਣੇ ਸਜੀਵ ਹੋ ਉੱਠਿਆ। ਉਹ ਬੀਤੇ ਜੀਵਨ ਦੀ ਇੱਕ-ਇੱਕ ਘਟਨਾ ਯਾਦ ਕਰਦੀ। ਅੰਤ ਮਿਲਖੀ ਦਾ ਹੁਣੇ-ਹੁਣੇ ਸੁਣਿਆ ਹੁਲੀਆ ਉਹਦੇ ਸਾਹਮਣੇ ਆ ਜਾਂਦਾ। ਉਸ ਵੇਲੇ ਉਹਦੇ ਅੰਦਰ ਭਾਂਬੜ ਬਲ ਉੱਠਦੇ। "ਪਾਪਣੇ, ਇਸ ਸਭ ਕਾਸੇ ਦੀ ਜ਼ਿੰਮੇਵਾਰ ਤੂੰ ਏਂ। ਉਹਨੇ ਤੈਨੂੰ ਪਿਆਰ ਕੀਤਾ ਸੀ, ਸੱਚੇ ਦਿਲੋਂ ਪਿਆਰ, ਤੇ ਤੂੰ ਉਹਨੂੰ ਇਸ ਪਾਇਆ ਨੂੰ ਪਹੁੰਚਾਇਆ। ਤੈਨੂੰ ਰੱਬ ਵੀ ਨਹੀਂ ਬਖ਼ਸ਼ੇਗਾ। ਕੋਈ ਭਗਵਾਨ ਤੈਨੂੰ ਮਾਫ਼ ਨਹੀਂ ਕਰੇਗਾ। ਹੈਂਸੀਆਰੀਏ, ਤੈਨੂੰ ਨਰਕਾਂ ਵਿੱਚ ਵੀ ਢੋਈ ਨਹੀਂ ਮਿਲੇਗੀ।" ਤੇ ਉਹ ਉੱਚੀ-ਉੱਚੀ ਹੜਕੋਰੇ ਭਰਦੀ ਰੋਣ ਲੱਗ ਪਈ। ਰੋਣ ਨਾਲ ਵੀ ਉਹਦੇ ਮਨ ਨੂੰ ਸ਼ਾਂਤੀ ਨਾ ਆਈ ਤਾਂ ਉਹ ਪਈ-ਪਈ ਹੀ ਆਪਣਾ ਮੱਥਾ ਫ਼ਰਸ਼ ਨਾਲ ਮਾਰਨ ਲੱਗ ਪਈ। ਰੋਬੜੇ ਪੈ ਕੇ ਮੱਥਾ ਸੁੱਜ ਗਿਆ। ਇੱਕ ਦੋ ਥਾਵਾਂ ਤੋਂ ਲਹੂ ਸਿੰਮ ਪਿਆ। ਇੰਨੇ ਨਾਲ ਉਹਨੂੰ ਹੋਰ ਰੋਹ ਚੜ੍ਹ ਗਿਆ। ਉਹ ਗੋਡਿਆਂ ਭਾਰ ਹੋ ਕੇ ਜ਼ੋਰ-ਜ਼ੋਰ ਦੀ ਛਾਤੀਆਂ ਪਿੱਟਣ ਲੱਗ ਪਈ। ਪਾਗਲਾਂ ਵਾਂਗ ਉਹਨੇ ਆਪਣੇ ਵਾਲ ਖੋਹ ਘੱਤੇ ਤੇ ਤਿੱਖੇ ਨਹੁੰਆਂ ਨਾਲ ਗੱਲ੍ਹਾਂ ਵਲੂੰਧਰ ਸੁੱਟੀਆਂ। ਆਪਣੇ ਆਪ ਨੂੰ ਬੜੀ ਬੇਰਹਿਮੀ ਨਾਲ ਕੋਹੰਦਿਆਂ ਉਹਨੇ ਰਾਤ ਦਾ ਬਾਕੀ ਸਮਾਂ ਬਿਤਾ ਦਿੱਤਾ। ਇਸ ਤਰ੍ਹਾਂ ਨਰਕ ਵਿੱਚ ਸੜਦਿਆਂ ਸੱਤਿਆ ਨੇ ਲਗਭਗ 3 ਸਾਲ ਗੁਜ਼ਾਰੇ।
ਮਜਨੂੰ ਓਏ, ਮਜਨੂੰ ਓਏ! 15-20 ਅਯਾਣਿਆਂ ਦਾ ਝੁਰਮਟ ਉਹਦੇ ਮਗਰ-ਮਗਰ ਲੁੱਡੀ ਮਾਰਦਾ ਜਾ ਰਿਹਾ ਸੀ। ਸਾਰੇ ਬੱਚੇ 12 ਸਾਲ ਤੋਂ ਛੋਟੀ ਉਮਰ ਦੇ ਸਨ। ਉਹ ਪੰਜ-ਸੱਤ ਕਰਮਾਂ ਦੀ ਵਿੱਥ 'ਤੇ ਪਿੱਛੇ ਲੱਗੇ ਤਾੜੀਆਂ ਮਾਰਦੇ ਤੇ ਉੱਚੀ-ਉੱਚੀ ਰੌਲਾ ਪਾਉਂਦੇ ਜਾਂਦੇ ਸਨ। ਕਿਤੇ ਮਜਨੂੰ ਜ਼ਰਾ ਕੁ ਝੱਕ ਕੇ ਪਿੱਛੇ ਨੂੰ ਤੱਕ ਲੈਂਦਾ ਤਾਂ ਬੱਚੇ ਡਰ ਕੇ ਸਿਰ ਪੱਟ ਦੌੜ ਉੱਠਦੇ। ਥੋੜ੍ਹੀ ਦੂਰ ਜਾ ਕੇ ਵਿੱਚੋਂ ਕੋਈ ਇੱਕ ਜਣਾ ਹੌਸਲਾ ਕਰਕੇ ਵੇਖਦਾ ਕਿ ਮਜਨੂੰ ਉਹਨਾਂ ਦੇ ਮਗਰ ਤਾਂ ਨਹੀਂ ਆ ਰਿਹਾ, ਪਰ ਮਜਨੂੰ ਓਨੇ ਚਿਰ ਨੂੰ ਉਹਨਾਂ ਵੱਲ ਕੰਡ ਕਰੀ ਦੂਜੇ ਪਾਸੇ ਨੂੰ ਤੁਰਿਆ ਜਾਂਦਾ ਨਜ਼ਰੀਂ ਪੈਂਦਾ। ਅਯਾਣੇ ਉਹਨਾਂ ਪੈਰਾਂ ਤੋਂ ਹੀ ਭੌਂ ਕੇ ਫਿਰ ਉਹਦੇ ਮਗਰ ਲੱਗ ਪੈਂਦੇ। "ਮਜਨੂੰ ਓਏ, ਮਜਨੂੰ ਓਏ!" "ਖਲੋ ਜੋ ਤੁਸੀਂ, ਬਦਮਾਸ਼ ਨਾ ਹੋਣ ਤੇ!" ਬਾਬੇ ਨਿਜ਼ਾਮੀ ਨੇ ਕੜਕਵੀਂ ਸੁਰ ਵਿੱਚ ਦਬਕਾ ਮਾਰਿਆ। ਅਯਾਣੇ ਇਉਂ ਉੱਡ ਗਏ ਜਿਵੇਂ ਕਾਂ ਗੁਲੇਲਿਓਂ ਜਾਂਦਾ ਹੈ। ਬਾਬਾ ਨਿਜ਼ਾਮੀ ਹਜਾਮ ਸੀ। ਨਹੁੰ ਕੰਡਾ ਤੇ ਹਜਾਮਤਾਂ ਕਰਨ ਦੇ ਨਾਲ-ਨਾਲ ਮੁਸਲਮਾਨ ਮੁੰਡਿਆਂ ਦੀਆਂ ਸੁੰਨਤਾਂ ਵੀ ਉਹ ਕਰਿਆ ਕਰਦਾ ਸੀ। ਇਸ ਵਾਸਤੇ ਛੋਟੇ-ਛੋਟੇ ਮੁੰਡੇ ਉਸ ਤੋਂ ਬਹੁਤ ਡਰਦੇ ਸਨ। ਬਾਬਾ ਨਿਜ਼ਾਮੀ ਵੀ ਆਪਣੀ ਇਸ ਕਰਾਮਾਤ ਨੂੰ ਸਮਝਦਾ ਸੀ। ਕਿਸੇ ਮੁੰਡੇ ਨੂੰ ਡਰਾਉਣਾ ਹੋਵੇ ਤਾਂ ਉਹਨੇ ਮੱਥੇ 'ਤੇ ਤੀਰੀਆਂ ਤਿਉੜੀਆਂ ਪਾ ਕੇ ਧਮਕੀ ਭਰੇ ਲਹਿਜੇ ਵਿੱਚ ਕਹਿਣਾ, "ਕਿਉਂ ਓਏ, ਬਹਾਵਾਂ ਤੈਨੂੰ ਸੁੰਨਤ?" ਸੁਣ ਕੇ ਮੁੰਡੇ ਦੀਆਂ ਚੀਕਾਂ ਨਿਕਲ ਜਾਣੀਆਂ। ਬਾਬੇ ਨਿਜ਼ਾਮੀ ਦਾ ਮੁੰਡਿਆਂ ਉੱਤੇ ਧਮਾ ਬਿਠਾਉਣ ਵਿੱਚ ਬੱਚਿਆਂ ਦੀਆਂ ਮਾਵਾਂ ਨੇ ਵੀ ਉਹਦੀ ਬੜੀ ਮਦਦ ਕੀਤੀ ਸੀ। ਜ਼ਰਾ ਕੁ ਕਿਸੇ ਬੱਚੇ ਨੇ ਵਿਟਰਨਾ ਤਾਂ ਮਾਂ ਨੇ ਕੜਕ ਕੇ ਕਹਿਣਾ, "ਕਰਦਾ ਏਂ ਚੁੱਪ ਕਿ ਸੱਦਾਂ ਬਾਬੇ ਨਿਜ਼ਾਮੀ ਨੂੰ? ਫ਼ਕੀਰੀਏ ਵਾਂਗ ਸੁੰਨਤ ਬਹਾ ਦੇਊਗਾ ਬਾਬਾ। ਬੱਚੇ ਦੀ ਮਰੇ ਮਾਂ, ਜੇ ਮੁੜ ਕੇ ਕੁਸਕ ਜਾਏ ਤਾਂ।" ਮੁੱਕਦੀ ਗੱਲ, ਛੋਟੀ ਉਮਰ ਦੇ ਮੁੰਡਿਆਂ ਦੇ ਦਿਲ 'ਤੇ ਬਾਬਾ ਨਿਜ਼ਾਮੀ ਦਾ ਹਊਏ ਵਾਂਗ ਦਬੱਕਾ ਬੈਠਿਆ ਹੋਇਆ ਸੀ। ਵੈਸੇ ਬਾਬਾ ਨਿਜ਼ਾਮੀ ਬੜੇ ਚੰਗੇ ਦਿਲ ਵਾਲਾ ਸੀ। ਬਾਬੇ ਨਿਜ਼ਾਮੀ ਤੋਂ ਡਰਦੇ ਸ਼ਰਾਰਤੀ ਮੁੰਡੇ ਮਜਨੂੰ ਦਾ ਪਿੱਛਾ ਛੱਡ ਕੇ ਦੌੜ ਗਏ। ਬਾਬਾ ਨਿਜ਼ਾਮੀ ਅਫ਼ਸੋਸ ਵਿੱਚ ਸਿਰ ਧੁਣਦਾ ਮਜਨੂੰ ਦੇ ਮਗਰ-ਮਗਰ ਤੁਰਿਆ ਜਾ ਰਿਹਾ ਸੀ। ਵਾਹ ਅੱਲਾ, ਤੇਰੇ ਰੰਗ! ਵਿਚਾਰੇ ਦੀ ਕੀ ਹਾਲਤ ਹੋ ਗਈ ਏ। ਜ਼ਰਾ ਕੁ ਚਾਲ ਤੇਜ਼ ਕਰਕੇ ਬਾਬਾ ਨਿਜ਼ਾਮੀ ਮਜਨੂੰ ਦੇ ਬਰਾਬਰ ਪਹੁੰਚ ਗਿਆ। "ਬੇਟਾ ਮਜਨੂੰ, ਖਲੋ ਜਾ ਜ਼ਰਾ, ਤੇਰੀ ਹਜਾਮਤ ਠੀਕ ਕਰ ਦਿਆਂ, ਵੇਖਾਂ ਤੇਰੀ ਕੀ ਸ਼ਕਲ ਬਣੀ ਹੋਈ ਏ।" ਉਹਦੀ ਆਵਾਜ਼ ਵਿੱਚ ਬਹੁਤ ਹਮਦਰਦੀ ਸੀ। ਮਜਨੂੰ ਨੇ ਬੜੇ ਧਿਆਨ ਨਾਲ ਬਾਬੇ ਨਿਜ਼ਾਮੀ ਵੱਲ ਦੇਖਿਆ। ਬਾਬੇ ਨਿਜ਼ਾਮੀ ਦੀਆਂ ਅੱਖਾਂ ਵਿੱਚ ਮੁਹੱਬਤ ਤੇ ਤਰਸ ਛਲਕ ਰਿਹਾ ਸੀ। "ਆ, ਇੱਕ ਪਾਸੇ ਹੋ ਕੇ ਬਹਿ ਜਾਈਏ," ਉਹਨੇ ਪਹਿਲਾਂ ਨਾਲੋਂ ਵੀ ਵਧੇਰੇ ਅਪਣੱਤ ਨਾਲ ਕਿਹਾ। ਉਹਦਾ ਇਸ਼ਾਰਾ ਪਾ ਕੇ ਮਜਨੂੰ ਰਾਹ ਤੋਂ ਇੱਕ ਪਾਸੇ ਹੋ ਕੇ ਬਹਿ ਗਿਆ, ਪਰ ਉਹ ਮੂੰਹੋਂ ਕੁਝ ਨਹੀਂ ਬੋਲਿਆ, ਜਿਵੇਂ ਗੂੰਗਾ ਤੇ ਬੋਲਾ ਹੋਵੇ। ਮੋਢੇ ਉੱਤੋਂ ਗੁੱਛੀ ਲਾਹ ਕੇ ਬਾਬਾ ਨਿਜ਼ਾਮੀ ਉਹਦੇ ਸਾਹਮਣੇ ਬਹਿ ਗਿਆ ਤੇ ਕੈਂਚੀ ਨਾਲ ਹਜਾਮਤ ਕਰਨ ਲੱਗ ਪਿਆ। ਮਜਨੂੰ, ਕਿਸੇ ਮਨਚਲੇ ਨੇ ਉਹਨੂੰ ਇੱਕ ਨਵਾਂ ਖ਼ਿਤਾਬ ਦੇ ਦਿੱਤਾ ਸੀ, ਜੋ ਉਹਦੀ ਸ਼ਕਲ-ਸੂਰਤ ਨਾਲ ਬਿਲਕੁਲ ਮਿਲਦਾ ਸੀ। ਉਹਦਾ ਅਸਲੀ ਨਾਮ ਮਿਲਖੀ ਲੋਕ ਭੁੱਲ ਹੀ ਗਏ ਸਨ। "ਮਜਨੂੰ, ਰੋਟੀ ਖਾਵੇਂਗਾ? ਲਿਆ ਦਿਆਂ?" ਸਿਰ ਮੂੰਹ ਦੀ ਹਜਾਮਤ ਠੀਕ ਕਰਕੇ ਬਾਬੇ ਨਿਜ਼ਾਮੀ ਨੇ ਪੁੱਛਿਆ। "ਮੰਨਿਆ ਮੈਂ ਮੁਸਲਮਾਨ ਆਂ, ਪਰ ਤੇਰੀ ਹਾਲਤ ਹੁਣ ਇਹਨਾਂ ਵਹਿਮਾਂ ਤੋਂ ਪਰੇ ਆ। ਤੈਨੂੰ ਕੀ ਹਿੰਦੂ ਮੁਸਲਮਾਨ ਨਾਲ? ਲਿਆਵਾਂ?" ਮਜਨੂੰ ਕਿੰਨਾ ਚਿਰ ਬਾਬੇ ਨਿਜ਼ਾਮੀ ਵੱਲ ਤੱਕਦਾ ਰਿਹਾ, ਪਰ ਬੋਲਿਆ ਫਿਰ ਵੀ ਨਹੀਂ। ਬਾਬੇ ਨਿਜ਼ਾਮੀ ਨੇ ਉਹਦੀਆਂ ਅੱਖਾਂ ਵਿੱਚੋਂ ਹੀ ਪ੍ਰਸ਼ਨ ਪੜ੍ਹ ਲਿਆ। "ਹੱਛਾ, ਤੂੰ ਉੱਥੇ ਕਬਰਾਂ ਵਾਲੇ ਪਿੱਪਲ ਹੇਠ ਚੱਲ, ਮੈਂ ਰੋਟੀ ਲੈ ਕੇ ਆਉਨਾਂ।" ਪਿਆਰ ਨਾਲ ਉਹਦਾ ਮੋਢਾ ਥਪਕਦਿਆਂ ਬਾਬੇ ਨਿਜ਼ਾਮੀ ਨੇ ਕਿਹਾ। ਇਸ ਤਰ੍ਹਾਂ ਮਜਨੂੰ ਦੇ ਸਾਹ ਪਿੱਛੇ ਪੈਂਦੇ ਜਾ ਰਹੇ ਸਨ। ਕੋਈ ਰੱਬ ਤਰਸੀ ਕਰਕੇ ਰੋਟੀ ਦੇ ਦਿੰਦਾ ਤਾਂ ਉਹ ਦੋਹਾਂ ਹੱਥਾਂ ਵਿੱਚ ਲੁਕਾ ਕੇ ਪਸਿੱਤੇ ਪਾਸੇ ਨੂੰ ਤੁਰ ਪੈਂਦਾ। ਕਿਸੇ ਦੇ ਸਾਹਮਣੇ ਉਹ ਖਾਂਦਾ ਵੀ ਨਹੀਂ ਸੀ। ਵਧੇਰੇ ਖਿਆਲ ਉਹਦਾ ਬਾਬਾ ਨਿਜ਼ਾਮੀ ਹੀ ਰੱਖਦਾ। ਕਦੇ-ਕਦੇ ਤਾਂ ਬਾਬੇ ਨਿਜ਼ਾਮੀ ਨੂੰ ਬੜਾ ਖੱਜਲ-ਖਰਾਬ ਹੋਣਾ ਪੈਂਦਾ। ਸਾਰਾ-ਸਾਰਾ ਦਿਨ ਕਬਰਾਂ ਜਾਂ ਖੇਰਾਂ ਵਿੱਚ ਹੰਢ ਕੇ ਉਹ ਮਜਨੂੰ ਨੂੰ ਲੱਭ ਕੇ ਰੋਟੀ ਖਵਾਉਂਦਾ। ਦੋ ਚਾਰ ਵਾਰ ਅੱਧੀ ਰਾਤ ਪਿੱਛੋਂ ਲੋਕਾਂ ਨੇ ਮਜਨੂੰ ਨੂੰ ਰੁਕਨਦੀਨ ਕੋਟ ਦੇ ਪੂਰਬੀ ਦਰਵਾਜ਼ਿਓਂ ਬਾਹਰ ਗੁੱਠ ਵਾਲੇ ਮਕਾਨ ਦੇ ਥੜ੍ਹੇ 'ਤੇ ਬੈਠਿਆਂ ਵੀ ਵੇਖਿਆ। ਵੇਖਣ ਵਾਲੇ ਸਰਸਰੀ ਧਿਆਨ ਮਾਰ ਕੇ ਅਗਾਂਹ ਲੰਘ ਜਾਂਦੇ, ਪਰ ਕੋਈ ਉਹਦੇ ਦਿਲ ਵਿੱਚ ਝਾਤੀ ਮਾਰ ਕੇ ਨਾ ਵੇਖਦਾ ਕਿ ਉਹ ਮਜਨੂੰ ਨਹੀਂ, ਮਿਲਖੀ ਬੈਠਾ ਆਪਣੀ ਸੱਤੀ ਨੂੰ ਉਡੀਕ ਰਿਹਾ ਹੈ। ਇੱਕ ਰਾਤ ਤੜਕੇ ਜਿਹੇ ਕਿਸੇ ਨੇ ਉਹਨੂੰ ਉਸ ਮਕਾਨ ਦੇ ਬੂਹੇ ਅੱਗੇ ਖੜ੍ਹਾ ਵੀ ਵੇਖਿਆ, ਜਿਸ ਵਿੱਚ ਕਦੇ ਸੱਤੀ ਦੇ ਮਾਂ-ਪਿਓ ਰਹਿੰਦੇ ਸਨ। ਮਜਨੂੰ ਦੀ ਹਾਲਤ ਪੈਰੋਂ-ਪੈਰ ਵਿਗੜਦੀ ਜਾ ਰਹੀ ਸੀ। ਸਮਝਦਾਰ ਲੋਕ ਵੇਖ ਕੇ ਹੈਰਾਨ ਹੁੰਦੇ ਕਿ ਉਹਦੀ ਜਾਨ ਕਿੱਥੇ ਅੜੀ ਹੋਈ ਸੀ। ਸਾਰਾ ਦਿਨ ਉਹ ਜਿੱਥੇ ਇੱਕ ਵਾਰ ਲੰਮਾ ਪੈ ਜਾਂਦਾ, ਉੱਥੇ ਹੀ ਪਿਆ ਰਹਿੰਦਾ। ਉਹ ਤੁਰਿਆ ਜਾ ਰਿਹਾ ਹੋਵੇ, ਖੜ੍ਹਾ ਹੋਵੇ ਜਾਂ ਲੇਟਿਆ ਹੋਇਆ ਹੋਵੇ, ਦੋਵੇਂ ਹੱਥ ਇਕੱਠੇ ਕਰਕੇ ਉਹਨੇ ਖੱਬੇ ਪਾਸੇ ਦਿਲ ਉੱਤੇ ਰੱਖੇ ਹੁੰਦੇ, ਜਿਵੇਂ ਉਹਦੀ ਸਾਰੀ ਜ਼ਿੰਦਗੀ ਦੀ ਕਮਾਈ ਉੱਥੇ ਛੁਪੀ ਹੋਵੇ, ਜਿਸ ਦੀ ਉਹ ਰਾਖੀ ਕਰ ਰਿਹਾ ਸੀ। ਇੱਕ ਰਾਤ ਤੜਕੇ ਜਿਹੇ ਉਹ ਉਸ ਥੜ੍ਹੇ 'ਤੇ ਲੇਟ ਗਿਆ, ਜਿੱਥੇ ਸੱਤੀ ਉਹਦੇ ਕੋਲ ਆ ਕੇ ਬਿਹਾ ਕਰਦੀ ਸੀ। ਦਿਨ ਚੜ੍ਹ ਗਿਆ, ਪਰ ਉਸ ਵਿੱਚ ਉੱਠਣ ਦੀ ਹਿੰਮਤ ਨਾ ਰਹੀ। ਸਾਰਾ ਦਿਨ ਉਹ ਉਸੇ ਤਰ੍ਹਾਂ ਲੰਮਾ ਪਿਆ ਰਿਹਾ। ਕਦੇ-ਕਦੇ ਉਹ ਕਿਸੇ ਲੰਘਣ ਵਾਲੇ ਵੱਲ ਅੱਖ ਚੁੱਕ ਕੇ ਵੇਖ ਛੱਡਦਾ। ਅਗਲੀ ਰਾਤ ਉਹ ਆਖ਼ਰੀ ਵਾਰ ਹਿੰਮਤ ਕਰਕੇ ਉਸ ਥੜ੍ਹੇ ਤੋਂ ਉੱਠਿਆ। ਉਸ ਵੇਲੇ ਰਾਤ ਅੱਧੀ ਤੋਂ ਕੁਝ ਵੱਧ ਹੀ ਬੀਤ ਚੁੱਕੀ ਸੀ। ਥਿੜਕਦੀਆਂ ਲੱਤਾਂ ਨਾਲ ਉਹ ਸੱਤੀ ਦੇ ਮਾਪਿਆਂ ਦੇ ਮਕਾਨ ਵੱਲ ਤੁਰ ਪਿਆ। ਮਕਾਨ ਦੇ ਬੂਹੇ ਤੋਂ ਤਿੰਨ ਚਾਰ ਕਰਮਾਂ ਅਜੇ ਉਹ ਪਿਛਾਂਹ ਹੀ ਸੀ ਜਾਂ ਉਹਦੀਆਂ ਲੱਤਾਂ ਜਵਾਬ ਦੇ ਗਈਆਂ। ਖੜ੍ਹੇ ਰਹਿਣ ਵਾਸਤੇ ਉਹਨੂੰ ਖੱਬੇ ਹੱਥ ਦੀ ਕੰਧ ਦਾ ਆਸਰਾ ਲੈਣਾ ਪਿਆ। ਉਹਦੇ ਕੰਨਾਂ ਵਿੱਚ ਕਿਸੇ ਇਸਤਰੀ ਗਲੇ ਦੇ ਸਿਸਕੀਆਂ ਭਰਨ ਦੀ ਵੈੜ ਆਈ। ਉਹਨੇ ਪੂਰੇ ਯਤਨ ਨਾਲ ਸਾਰੀ ਸੁਰਤ ਉਸ ਪਾਸੇ ਲਾ ਦਿੱਤੀ। ਅਗਲੇ ਪਲ ਉਹ ਆਪਣੀ ਸੱਤੀ ਦੀ ਆਵਾਜ਼ ਪਛਾਣ ਗਿਆ। ਮਕਾਨ ਦੀ ਤੀਜੀ ਮੰਜ਼ਲ ਦੇ ਚੁਬਾਰੇ ਵਿੱਚ ਬਾਰੀ ਦੀਆਂ ਸੀਖਾਂ ਨੂੰ ਹੱਥ ਪਾਈ ਖੜ੍ਹੀ ਸੱਤੀ ਹੌਲੀ-ਹੌਲੀ ਰੋ ਰਹੀ ਸੀ। "ਸੱਤੀ, ਮੇਰੀ ਪਿਆਰੀ ਸੱਤੀ!" ਮਜਨੂੰ ਦੇ ਮੂੰਹੋਂ ਜਿਵੇਂ ਆਖ਼ਰੀ ਸ਼ਬਦ ਨਿਕਲੇ, ਪਰ ਉਹਦੀ ਆਵਾਜ਼ ਇੰਨੀ ਕਮਜ਼ੋਰ ਹੋ ਚੁੱਕੀ ਸੀ ਕਿ ਉਹ ਮਸਾਂ ਉਸੇ ਦੇ ਕੰਨਾਂ ਤੱਕ ਪਹੁੰਚ ਸਕੀ। ਜਿਸ ਨੂੰ ਉਹ ਪੁਕਾਰ ਰਿਹਾ ਸੀ, ਉਹਦੇ ਤੱਕ ਨਾ ਅੱਪੜੀ।
ਸਰੀਰਕ ਸ਼ਕਤੀ ਮਜਨੂੰ ਨੂੰ ਜਵਾਬ ਦੇ ਗਈ। ਕੰਧ ਦਾ ਆਸਰਾ ਲੈ ਕੇ ਵੀ ਉਹ ਖੜ੍ਹਾ ਨਾ ਰਹਿ ਸਕਿਆ। ਉਹ ਸਹਿਜ-ਸਹਿਜ ਝੁਕਦਾ-ਝੁਕਦਾ ਉੱਥੇ ਹੀ ਬਹਿ ਗਿਆ। ਇਸ ਹਾਲਤ ਵਿੱਚ ਉਹ ਬੈਠਾ ਵੀ ਕਿੰਨਾ ਕੁ ਚਿਰ ਰਹਿ ਸਕਦਾ ਸੀ? ਉਹ ਮਕਾਨ ਦੀ ਸਰਦਲ ਉੱਤੇ ਸਿਰ ਰੱਖ ਕੇ ਲੇਟ ਗਿਆ। ਉਹਦੇ ਦੋਵੇਂ ਹੱਥ ਉਸ ਵੇਲੇ ਵੀ ਦਿਲ ਉੱਤੇ ਟਿਕੇ ਹੋਏ ਸਨ, ਜਿਵੇਂ ਉੱਥੇ ਉਹ ਕੋਈ ਅਸਹਿ ਪੀੜ ਲੁਕਾਈ ਬੈਠਾ ਹੋਵੇ। ਉਹਨੇ ਆਪਣੀ ਸਾਰੀ ਸ਼ਕਤੀ ਕੰਨਾਂ ਵਿੱਚ ਇਕੱਠੀ ਕਰ ਲਈ, ਜਿਨ੍ਹਾਂ ਦੇ ਪਰਦਿਆਂ ਨਾਲ ਸੱਤੀ ਦੇ ਹੌਂਕੇ ਆ-ਆ ਕੇ ਟਕਰਾ ਰਹੇ ਸਨ। ਰਾਤ ਨੇ ਆਪਣਾ ਹਨੇਰਾ ਸਮੇਟਣਾ ਸ਼ੁਰੂ ਕਰ ਦਿੱਤਾ। ਪ੍ਰਭਾਤ ਦੀ ਚਿੜੀ ਚੂਕੀ। ਊਧਮ ਵਾਲੀਆਂ ਸਵਾਣੀਆਂ ਕਾਰ-ਵਿਹਾਰ ਵਾਸਤੇ ਘਰਾਂ ਤੋਂ ਬਾਹਰ ਨਿਕਲੀਆਂ। ਸੱਤਿਆ ਦੇ ਹੌਂਕੇ ਅਜੇ ਵੀ ਅੰਦਰੋਂ ਨਿਕਲ ਕੇ ਖੁੱਲ੍ਹੀ ਹਵਾ ਵਿੱਚ ਮਿਲ ਰਹੇ ਸਨ। ਰਾਮ ਪਿਆਰੀ ਤੇ ਹਰਦੇਈ ਗੱਲਾਂ ਕਰਦੀਆਂ ਮੰਦਰ ਨੂੰ ਜਾ ਰਹੀਆਂ ਸਨ। ਚਾਨਣ ਵਾਹਵਾ ਹੋ ਗਿਆ ਸੀ। ਰਾਮ ਪਿਆਰੀ ਦੀ ਨਿਗਾਹ ਗੁੱਛਾ-ਮੁੱਛਾ ਹੋਏ ਪਏ ਮਜਨੂੰ ਉੱਤੇ ਪੈ ਗਈ। "ਨੀ ਭੈਣ, ਇੱਧਰ ਵੇਖ ਨੀ, ਕੌਣ ਹੋਵੇ?" ਉਹਨੇ ਭੈ ਭਰੀ ਹੈਰਾਨੀ ਨਾਲ ਪੁੱਛਿਆ। "ਵਿਚਾਰਾ ਮਜਨੂੰ, ਸੱਤੀ ਦੇ ਘਰ ਵਾਲਾ ਮਿਲਖੀ, ਮੰਦੇ ਲੇਖਾਂ ਵਾਲਾ ਕਿੱਥੇ ਦੁਸ਼ਮਣ ਦੇ ਬੂਹੇ ਉੱਤੇ ਆ ਮਰਿਆ। ਓਹੋ!" ਹਰਦੇਈ ਨੇ ਅੱਗੇ ਵਧ ਕੇ ਪਛਾਣ ਕੇ ਕਿਹਾ। "ਮਿਲਖੀ, ਮੇਰਾ ਮਿਲਖੀ, ਮੈਂ ਆਈ।" ਹੇਠੋਂ ਹਰਦੇਈ ਦੀ ਆਵਾਜ਼ ਸੁਣ ਕੇ ਸੱਤਿਆ ਚੁਬਾਰੇ ਵਿੱਚੋਂ ਕੂਕ ਉੱਠੀ। ਸੱਤਿਆ ਆਪਣਾ ਆਪ ਭੁੱਲ ਗਈ। ਉਹ ਅੰਨ੍ਹੀ ਹੋਈ ਬਾਹਰ ਨੂੰ ਦੌੜ ਉੱਠੀ। ਇੱਕ ਮੰਜ਼ਲ ਦੀਆਂ ਪੌੜੀਆਂ ਉਹ ਸਹੀ ਸਲਾਮਤ ਉੱਤਰ ਆਈ। ਦੂਜੀ ਮੰਜ਼ਲ ਤੋਂ ਉਤਰਨ ਲੱਗੀ, ਉਹ ਧੁਰ ਸਿਖਰ ਦੀ ਪੌੜੀ ਤੋਂ ਥਿੜਕ ਕੇ ਡਿੱਗੀ। ਠੋਕਰ ਖਾ ਕੇ ਸੰਭਲ ਜਾਣ ਦੀ ਉਸ ਵੇਲੇ ਉਹਨੂੰ ਹੋਸ਼ ਨਹੀਂ ਸੀ। ਉਹਦਾ ਸਿਰ ਹੇਠਾਂ ਨੂੰ ਤੇ ਪੈਰ ਉੱਪਰ ਹੋ ਗਏ। ਇੱਕ-ਇੱਕ ਪੌੜੀ 'ਤੇ ਠੋਕਰ ਖਾਂਦੀ ਉਹ ਨੀਵੇਂ ਪਾਸੇ ਨੂੰ ਤੁਰੀ ਆਈ। ਲਹੂ-ਲੁਹਾਨ ਹੋਈ ਉਹ ਮਿਲਖੀ ਦੇ ਉੱਤੇ ਆ ਪਈ। "ਮਿਲਖੀ!" ਉਹਦੇ ਮੂੰਹੋਂ ਆਖ਼ਰੀ ਸ਼ਬਦ ਨਿਕਲਿਆ। "ਮੇਰੀ ਸੱਤੀ!" ਮਿਲਖੀ ਨੇ ਅੰਤਲਾ ਸਵਾਸ ਲਿਆ। ਕਿਸੇ ਜਵਾਲਾਮੁਖੀ ਜਿੰਨੀ ਅੱਗ ਅੰਦਰ ਸੰਭਾਲੀ ਫਿਰਨ ਵਾਲੇ ਵੇਂਹਦਿਆਂ-ਵੇਂਹਦਿਆਂ ਦੋਵੇਂ ਠੰਡੇ ਹੋ ਗਏ।
Please like, share and subscribe.